ਇਹ ਇਹਦਾ ਸੰਧਵਾ ਸਾਹਿਬ ਨੂੰ ਉਦੋਂ ਹੀ ਨੋਟਿਸ ਲੈਣਾ ਚਾਹੀਦਾ ਸੀ ਵੀ ਜੇ ਸਾਡੀ ਪਾਰਟੀ ਦੇ ਵਿੱਚ ਇਹੋ ਜਿਹੇ ਗੰਦੇ ਬੰਦੇ ਟੁੱੱਚੇ ਬੰਦੇ ਗੰਦੀ ਮਾਨਸਿਕਤਾ ਵਾਲੇ ਜਿਹੜੇ ਔਰਤਾਂ ਦੇ ਪ੍ਰਤੀ ਇਹ ਰੱਖਦੇ ਰਵੱਈਆ ਉਹ ਜਿੱਤ ਗਏ ਨੇ ਤੇ ਕੱਲ ਨੂੰ ਇਹ ਕੀ ਗੁੱਲ ਖਲਾਉਣਗੇ ਉਹਨਾਂ ਤੇ ਕਾਰਵਾਈ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ ਸਭ ਤੋਂ ਵੱਧ ਇਹਨਾਂ ਨੂੰ ਵੋਟਾਂ ਔਰਤਾਂ ਨੇ ਪਾਈਆਂ ਉਸ ਮਤਲਬ ਜਦੋਂ ਇਹ ਜਿੱਤੇ ਨੇ ਤਾਂ ਜਦੋਂ ਇਹਨਾਂ ਦੇ ਮਤਲਬ ਮਾਨਸਿਕਤਾ ਇੰਨੀ ਗੰਦੀ ਔਰਤਾਂ ਦੇ ਪ੍ਰਤੀ ਇਹ ਪਰਚਾ ਤਾਂ ਉਲਟਾ ਉਸ ਬੰਦੇ ਤੇ ਬਲਕਾਰ ਸਿੱਧੂ ਤੇ ਦਰਜ ਹੋਣਾ ਚਾਹੀਦਾ ਹੈ ਉਹ ਜੀ ਵਰਕਰਾਂ ਦੇ ਬਾਰੇ ਕਹਿ ਰਿਹਾ ਕਿ ਉਹ ਆਪ ਚਲੇ ਗਏ ਆਪਣੀਆਂ ਘਰਵਾਲੀਆਂ ਨੂੰ ਛੱਡ ਗਏ ਤੇ ਫਿਰ ਜਿੱਦਾਂ ਦਾ ਉਹਦਾ ਅੰਦਾਜ਼ ਆ ਬੋਲਣ ਦਾ ਹੱਸ ਕੇ ਜੇ ਵੀ ਹੁਣ ਇਹ ਦਿਨ ਤੇ ਰਾਤ ਆਪਣੇ ਕੋਲ ਆ ਉਹਦੇ 'ਚ ਉਹਦੀ ਮਨਸ਼ਾ ਝਲਕਦੀ ਆ ਕਿ ਕਿੱਡੀ ਗੰਦੀ ਉਹਦੀ ਮਨਸ਼ਾ ਆ ਵਾਇਰਲ ਹੋਣੀ ਚਾਹੀਦੀ ਸੀ ਹੋਣੀ ਚਾਹੀਦੀ ਸੀ ਜਦੋਂ ਕੋਈ ਔਰਤਾਂ ਦੇ ਬਾਰੇ ਕੋਈ ਵਰਤੋਂ ਦਾ ਇਦਾਂ ਦੇ ਸ਼ਬਦ ਤੇ ਉਹ ਲਾਜ਼ਮੀ ਤੌਰ ਤੇ ਵਾਇਰਲ ਹੋਣੀ ਚਾਹੀਦੀ ਸੀ ਜਿਨਨੇ ਵੀ ਕੀਤੀ ਉਹਨੇ ਚੰਗਾ ਕੀਤਾ ਉਹਦੇ ਤੇ ਜਿਹੜਾ ਪਰਚਾ ਝੂਠਾ ਦਰਜ ਕੀਤਾ ਗਿਆ ਹੈ ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ ਅਸੀਂ ਸਾਰੀਆਂ ਸਮੂਚੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਆ ਇਹ ਅਸੀਂ ਇਕੱਠੇ ਹੋ ਕੇ ਇਹ ਪਰਚਾ ਰੱਦ ਕਰਾਵਾਂਗੇ ਤੇ ਉਲਟਾ ਬਲਕਾਰ Sidhu ਤੇ ਪਰਚਾ ਦਰਜ ਕਰਾਂਗੇ ਸਤਿ ਸ਼੍ਰੀ ਅਕਾਲ ਆਰੰਭੀ ਟੈਲੀਵਿਜ਼ਨ ਦੇਖ ਰਹੇ ਹੋ ਤੁਸੀਂ ਮੈਂ ਹਾਂ ਜਸਕਰੇ ਬਾਲ ਉਮੀਦ ਕਰਦਾ ਠੀਕ ਠਾਕ ਹੋਵੋਗੇ ਲੋਕਵਾਰ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਦਰਜ ਹੁੰਦਾ ਆ ਕਿਉਂਕਿ ਇੱਕ ਆਡੀਓ ਉਹਨਾਂ ਦੇ ਵੱਲੋਂ ਚਲਾਈ ਗਈ ਹੈ ਜਿਸ ਆਡੀਓ ਦੇ ਵਿੱਚ ਇਹ ਦਾਵਾ ਕੀਤਾ ਗਿਆ ਕਿ ਆਡੀਓ ਬਲਕਾਰ ਸਿੰਘ ਸਿੱਧੂ ਮੌਕੇ ਦੇ ਐਮਐਲਏ ਰਾਮਪਰਾ ਫੂਲ ਹੋਰਾਂ ਦੀ ਆ ਤੇ ਜਿਸ ਦੇ ਵਿੱਚ ਉਹ ਜੈਸੀ ਸ਼ਬਦਾਬਲੀ ਔਰਤਾਂ ਦੇ ਪ੍ਰਤੀ ਵਰਤਦੇ ਨੇ ਉਹ ਸ਼ਾਇਦ ਅਸੀਂ ਵੀ ਕੈਮਰੇ ਦੇ ਅੱਗੇ ਨਹੀਂ ਵਰ ਸਕਦੇ ਸਾਨੂੰ ਖੁਦ ਨੂੰ ਸ਼ਰਮ ਆਵੇ ਕਿ ਜੇਕਰ ਅਸੀਂ ਉਹ ਸ਼ਬਦਾਬਲੀ ਕੈਮਰੇ ਦੇ ਅੱਗੇ ਵਰਤੀਏ ਤਾਂ ਇੱਕ ਉਸ ਉਸ ਨੂੰ ਠਿਰ ਬਣਾ ਕੇ ਪਰਚਾ ਦਰਜ ਕੀਤਾ ਜਾਂਦਾ ਆ ਮਾਨਹਨੀ ਦੇ ਕੇਸ ਦੀਆਂ ਵੀ ਚਰਚਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ ਉਹਨਾਂ ਦੇ ਇੱਕ ਸਹਾਇਕ ਦੇ ਵੱਲੋਂ ਪਰਚਾ ਉਹਨਾਂ ਦੇ ਇੱਕ ਵਰਕਰ ਦੇ ਵੱਲੋਂ ਪਰਚਾ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਇਸ ਤੇ ਬਾਤ ਗੱਲਬਾਤ ਕਰਾਂਗੇ ਸਰਨਾ ਜਸਵੀਰ ਕੌਰ ਨੱਥ ਹੋਣਗੇ ਸਭ ਤੋਂ ਪਹਿਲਾਂ ਸਵਾਗਤ ਕਰੀਏ ਫਰ ਅਗ੍ਰੀਕਲ ਬਲ ਪੜਾਂਗੇ ਮੈਮ ਸਵਾਗਤ ਸਭ ਤੋਂ ਬੁਲਾ ਰਹੇ ਧੰਨਵਾਦ ਜੀ ਤੁਹਾਡਾ ਕਿਵੇਂ ਦੇਖਦੇ ਹੋ ਜੀ ਕਿਉਂਕਿ ਤੁਸੀਂ ਵੀ ਤੁਸੀਂ ਵੀ ਇੱਕ ਔਰਤ ਆਗੂ ਇੱਕ ਔਰਤਾਂ ਦੇ ਪ੍ਰਤੀ ਜੈਸੀ ਸ਼ਬਦਾਬਲੀ ਜਿਹੜੀ ਹੈਗੀ ਵਰਤੀ ਗਈ ਆ ਉਸ ਆਡੀਓ ਦੇ ਵਿੱਚ ਜਿਸ ਦੇ ਵਿੱਚ ਇਹ ਦਾਵਾ ਕੀਤਾ ਜਾ ਰਿਹਾ ਹੈ ਕਿ ਇਹ ਬਲਕਾਰ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਵਾਇਰਲ ਜਿਹੜੀ ਰਕੋਰਡਿੰਗ ਕੀਤੀ ਗਈ ਆ ਗੱਲਬਾਤ ਜਿਹੜੀ ਕੀਤੀ ਗਈ ਉਸ ਤੋਂ ਬਾਅਦ ਅੱਜ ਜਿਨ੍ਹਾਂ ਦੇ ਵੱਲੋਂ ਰਾਜੂ ਸੇਠੀ ਜਿਹੜੇ ਨੇ ਉਹਨਦੇ ਵੱਲੋਂ ਅੱਜ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਆ ਉਹ ਦਾਵਾ ਕਰਦੇ ਨੇ ਕਿ ਇਹ ਤਾਂ ਕੁਸ਼ਕ ਪਾਰਟ ਆ ਹੋਰ ਬੜੀ ਲੰਬੀ ਵੀਡੀਓ ਪਰ ਉਹ ਇਹ ਦਾਵਾ ਕਰਦੇ ਨੇ ਕਿ ਇਹ ਬਲਕਾਰ ਸਿੰਘ ਸਿੱਧੂ ਹੀ ਨੇ ਕਿਵੇਂ ਦੇਖਦੇ ਹੋ ਦੇਖੋ ਇਹ ਜਿਹੜੀ ਆਡੀਓ ਆ ਨਾ ਮੈਂ ਕੱਲ ਰਾਤ ਮੈਨੂੰ ਪਤਾ ਲੱਗਾ ਵੀ ਮਨਿੰਦਰਜੀਤ ਤੇ ਪਰਚਾ ਦਰਜ ਹੋ ਗਿਆ ਤੇ ਮੈਂ ਆਪਣੇ ਹਸਬੰਦ ਨੂੰ ਦੱਸਿਆ ਤੇ ਉਹ ਦੱਸਿਆ ਵੀ ਉਹ ਮਤਲਬ ਬਲਕਾਰ ਸਿੱਧੂ ਵੱਲੋਂ ਕਰਾਈ ਗਈ ਆ ਕੋਈ ਆਡੀਓ ਦਾ ਰੌਲਾ ਹੈ ਤੇ ਉਹਨਾਂ ਨੇ ਆਡੀਓ ਸੁਣੀ ਹੋਈ ਸੀ ਉਹ ਕਹਿੰਦੇ ਮੈਂ ਤੈਨੂੰ ਸੁਣਾਉਣਾ ਜਦੋਂ ਮੈਨੂੰ ਉਹਨਾਂ ਨੇ ਆਪਣੇ ਫੋਨ ਤੋਂ ਸੁਣਾਈ ਤਾਂ ਉਹਦੇ 'ਚ ਦੇਖੋ ਕੁਝ ਸ਼ਬਦੋ ਕੱਟ ਦਿੰਦੇ ਆ ਪਰ ਜਿਹੜੀ ਉਹ ਸ਼ਬਦਾਵਲੀ ਵਰਤ ਰਿਆ ਹੈ ਨਾ ਕਿ ਕੁਝ ਵਰਕਰਾਂ ਦੇ ਬਾਰੇ ਕਹਿ ਰਿਹਾ ਕਿ ਉਹ ਆਪ ਚਲੇ ਗਏ ਆਪਣੀਆਂ ਘਰ ਵਾਲੀਆਂ ਨੂੰ ਛੱਡ ਗਏ ਤੇ ਫਿਰ ਜਿੱਦਾਂ ਦਾ ਉਹਦਾ ਅੰਦਾਜ਼ ਆ ਬੋਲਣ ਦਾ ਹੱਸ ਕੇ ਜੇ ਵੀ ਹੁਣ ਇਹ ਦਿਨ ਤੇ ਰਾਤ ਆਪਣੇ ਕੋਲ ਆ ਉਹਦੇ 'ਚ ਉਹਦੀ ਮਨਸ਼ਾ ਝਲਕਦੀ ਆ ਕਿ ਕਿੱਡੀ ਗੰਦੀ ਉਹਦੀ ਮਨਸ਼ਾ ਆ ਸੋ ਇਸ ਕਰਕੇ ਇਹਦੀ ਮੈਂ ਮਤਲਬ ਇਹ ਨਖੇਦੀ ਕਰਦੀ ਆ ਕਿ ਇਹ ਜਿਹੜਾ ਮਤਲਬ ਇਹ ਪਰਚਾ ਤਾਂ ਉਲਟਾ ਉਸ ਬੰਦੇ ਤੇ ਬਲਕਾਰ ਸਿੱਧੂ ਤੇ ਦਰਜ ਹੋਣਾ ਚਾਹੀਦਾ ਜਿਹੜਾ ਔਰਤਾਂ ਦੇ ਪ੍ਰਤੀ ਇਹ ਨਜ਼ਰੀਆ ਰੱਖਦਾ ਹੈ ਤਾਂ ਸਭ ਤੋਂ ਵੱਧ ਇਹਨਾਂ ਨੂੰ ਵੋਟਾਂ ਔਰਤਾਂ ਨੇ ਪਾਈਆਂ ਉਸ ਮਤਲਬ ਜਦੋਂ ਇਹ ਜਿੱਤੇ ਨੇ ਤਾਂ ਜਦੋਂ ਇਹਨਾਂ ਦੀ ਮਤਲਬ ਮਾਨਸਿਕਤਾ ਇੰਨੀ ਗੰਦੀ ਔਰਤਾਂ ਦੇ ਪ੍ਰਤੀ ਤਾਂ ਲਾਜ਼ਮੀ ਤੌਰ ਤੇ ਅਸੀਂ ਔਰਤ ਜਥੇਬੰਦੀਆਂ ਵੱਲੋਂ ਇਹ ਮੰਗ ਕਰਦੇ ਆ ਕਿ ਇਸ ਆਡੀਓ ਦੀ ਫਰੈਂਸਿਕ ਜਾਂਚ ਹੋਣੀ ਚਾਹੀਦੀ ਆ ਪੜਤਾਲ ਹੋਣੀ ਚਾਹੀਦੀ ਆ ਤੇ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ ਮੰਨ ਲਓ ਮਤਲਬ ਇਹਨਾਂ ਨੇ ਝੂਠਾ ਪਰਚਾ ਦਰਜ ਕਰਾਇਆ ਤੇ ਜਿੱਦਾਂ ਉਹ ਕਹਿੰਦੇ ਆ ਕਿ ਮਨਿੰਦਰਜੀਤ ਨੇ ਛੇੜਛਾੜ ਕੀਤੀ ਉਹ ਸਾਡੂਏ ਦੇ ਨਾਲ 1 ਮਿੰਟ ਚ ਮੰਨ ਵੀ ਲਈਏ ਵੀ ਜੇ ਮਨਿੰਦਰਜੀਤ ਨੇ ਹੀ ਆਡੀਓ ਮਤਲਬ ਕੀਤੀ ਆ ਉਹਦੇ ਨਾਲ ਛੇੜਛਾੜ ਤੇ ਇਹ ਮਨਿੰਦਰ ਦੀ ਸ਼ਬਦ ਮਤਲਬ ਉਹ ਬੋਲਿਆ ਉਹਦੇ ਤਾ ਅਸੀਂ ਕਹਿੰਦੇ ਮਨਿੰਦਰ ਤੂੰ سزا ਮਿਲਣੀ ਚਾਹੀਦੀ ਐ ਅਸੀਂ ਉਹਦੇ ਲਈ ਵੀ ਤਿਆਰ ਆ ਮਨਿੰਦਰ ਵੀ ਤਿਆਰ ਹੋ ਜੂ ਅਸੀਂ ਵੀ ਮੰਗ ਕਰਾਂਗੇ ਪਰ ਇਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਆ ਤੇ ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਮੈਂ ਅੱਜ ਵੀ ਉਹਦੀ ਜਿਹੜਾ ਉਹਦੇ ਨਾਲ ਦੂਜਾ ਗੱਲ ਸਾਹਮਣੇ ਬੰਦਾ ਕਰ ਰਿਹਾ ਰਾਜੂ ਸੇਠੀ ਉਹ ਕਹਿ ਰਿਹਾ ਕਿ ਇਹ ਤਾਂ ਬਹੁਤ ਛੋਟਾ ਹਿੱਸਾ ਐ ਉਹਦਾ ਤੇ ਵਿੱਚੋਂ ਬਹੁਤ ਸਾਰੇ ਸ਼ਬਦ ਕੱਟੇ ਵੀ ਗਏ ਉਹਦਾ ਇਹ ਕਹਿਣਾ ਐ ਕਿ ਮੈਂ ਇਹ ਆਡੀਓ ਲੈ ਕੇ ਤੇ ਸੰਧਵਾ ਸਾਹਿਬ ਕੋਲੇ ਵੀ ਗਿਆ ਉਹਨਾਂ ਨੂੰ ਵੀ ਮੈਂ ਦਿਖਾਈ ਉਹਨਾਂ ਉਹਨਾਂ ਨੇ ਮਤਲਬ ਸੁਣੀ ਉਹਦੇ ਵਿੱਚ ਜਿਹੜੀ ਮੈਂ ਸੰਧਵਾ ਸਾਹਿਬ ਕੋਲੇ ਲੈ ਕੇ ਗਿਆ ਉਹ ਕਹਿੰਦਾ ਕਿ ਆਡੀਓ ਬੜੀ ਲੰਬੀ ਆ ਤਾਂ ਉਹਦੇ ਵਿੱਚ ਉਹਨੇ ਮਤਲਬ ਉਹਨਾਂ ਨੇ ਕਿ ਉਹਦੀ ਪੱਗ ਬਾਰੇ ਵੀ ਮਜ਼ਾਕ ਉਡਾਇਆ ਆ ਆ ਤੇ ਰਾਮਗੜੀਆ ਭਾਈਚਾਰੇ ਬਾਰੇ ਵੀ ਉਹਨਾਂ ਨੇ ਕੁਝ ਅਪਸ਼ਬਦ ਜਾਂ ਉਹਨਾਂ ਦੀ ਮਤਲਬ ਇਦਾਂ ਦੇ ਸ਼ਬਦ ਵਰਤੇ ਜਿਹੜੇ ਸਹਿਨਯੋਗ ਨਹੀਂ ਆ ਤਾਂ ਉਹ ਉਹਨਾਂ ਨੇ ਕਿਹਾ ਵੀ ਕਿਉਂਕਿ ਉਹਨਾਂ ਨੇ ਸੋਚਿਆ ਵੀ ਚਲੋ ਨਵੀਆਂ ਵੀ ਪਾਰਟੀ ਬਣੀ ਆ ਵੀ ਮਤਲਬ ਸਰਕਾਰ ਬਣੀ ਆ ਵੀ ਬੇਇਜ਼ਤੀ ਨਾ ਹੋਵੇ ਉਹ ਕਹਿੰਦਾ ਮੈਨੂੰ ਉਹਨਾਂ ਨੇ ਕਿਹਾ ਕਿ ਤੂੰ ਇਹਨੂੰ ਵਾਇਰਲ ਨਹੀਂ ਕਰਨਾ ਮੈਂ ਵਾਇਰਲ ਨਹੀਂ ਕੀਤੀ ਤਾਂ ਇਹ ਵੀ ਜਾਂਚ ਹੋਣੀ ਚਾਹੀਦੀ ਕਿ ਵਾਇਰਲ ਕਿੰਨੇ ਕੀਤੀ ਕਿਉਂਕਿ ਉਹਨਾਂ ਦੇ ਬੰਦਿਆਂ ਨੇ ਕਿਸੇ ਨੇ ਕੀਤੀ ਆ ਨਾ ਚਲੋ ਇਹ ਮਨਿੰਦਰਜੀਤ ਨੂੰ ਪਤਾ ਹੋਊਗਾ ਪਰ ਉਹ ਸਵਾਲ ਨਹੀਂ ਵਾਇਰਲ ਹੋਣੀ ਚਾਹੀਦੀ ਸੀ ਹੋਣੀ ਚਾਹੀਦੀ ਸੀ ਜਦੋਂ ਕੋਈ ਔਰਤਾਂ ਦੇ ਬਾਰੇ ਕੋਈ ਵਰਤਤ ਦਾ ਇਦਾਂ ਦੇ ਸ਼ਬਦ ਤੇ ਉਹ ਲਾਜ਼ਮੀ ਤੌਰ ਤੇ ਵਾਇਰਲ ਹੋਣੀ ਚਾਹੀਦੀ ਸੀ ਜਿਨਨੇ ਵੀ ਕੀਤੀ ਉਹਨੇ ਚੰਗਾ ਕੀਤਾ ਤਾਂ ਅਸੀਂ ਇਹ ਮੰਗ ਕਰਦੇ ਆਂ ਵੀ ਇਹਦਾ ਸੰਧਵਾ ਸਾਹਿਬ ਨੂੰ ਉਹਦੀ ਨੋਟਿਸ ਲੈਣਾ ਚਾਹੀਦਾ ਸੀ ਵੀ ਜੇ ਸਾਡੇ ਪਾਰਟੀ ਦੇ ਵਿੱਚ ਇਹੋ ਜਿਹੇ ਗੰਦੇ ਬੰਦੇ ਟੁੱੱਚੇ ਬੰਦੇ ਗੰਦੀ ਮਾਨਸਿਕਤਾ ਵਾਲੇ ਜਿਹੜੇ ਔਰਤਾਂ ਦੇ ਪ੍ਰਤੀ ਇਹ ਰੱਖਦੇ ਰਵਈਆ ਉਹ ਜਿੱਤ ਗਏ ਨੇ ਤੇ ਕੱਲ ਨੂੰ ਇਹ ਕੀ ਗੋਲ ਖਲਾਉਣਗੇ ਉਹਨਾਂ ਤੇ ਕਾਰਵਾਈ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ ਤੇ ਹੁਣ ਜਿਹਨਾਂ ਨੇ ਪਰਚਾ ਦਰਜ ਕੀਤਾ ਮਨਿੰਦਰ ਜੀ ਤੇ ਉਹ ਬਿਲਕੁਲ ਲੋਕਾਂ ਵਾਲੀ ਟੀਵੀ ਦੀ ਆਵਾਜ਼ ਬੰਦ ਕਰਨ ਦੀ ਕਿ ਲੋਕਾਂ ਦੀ ਗੱਲ ਬਾਹਰ ਨਾ ਆਵੇ ਕਿਉਂਕਿ ਆਪਾਂ ਸਾਰੇ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਕੋਈ ਨਸ਼ਿਆਂ ਦਾ ਮਾਮਲਾ ਆਇਆ ਜਾਂ ਕੋਈ ਵੀ ਇਹਨਾਂ ਦੇ ਖਿਲਾਫ ਮਨਿੰਦਰਜੀਤ ਬਹੁਤ ਬੇਬਾਕੀ ਨਾਲ ਬੋਲਿਆ ਬਹੁਤ ਮਤਲਬ ਆਜ਼ਾਦਾਨਾ ਤੌਰ ਤੇ ਉਹਨੇ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਚਾਹੇ ਉਹ ਦਾਨ ਸਿੰਘ ਵਾਲੇ ਪਿੰਡ ਦਾ ਮਸਲਾ ਹੋਵੇ ਚਾਹੇ ਉਹ ਚੰਦਪਾਣ ਦਾ ਮਸਲਾ ਹੋਵੇ ਚਾਹੇ ਨਸ਼ਿਆਂ ਦੇ ਮਸਲੇ ਹੋਣ ਇੱਥੇ ਝੋਟੇ ਤੇ ਝੂਠਾ ਪਰਚਾ ਦਰਜ ਹੋਏ ਅਸੀਂ ਹੋਰ ਵੀ अनेका ਹੀ ਉਹਦੀਆਂ ਵੀਡੀਓ ਨੇ ਜਿਹੜਾ ਉਹ ਕੰਮ ਕਰ ਰਿਹਾ ਉਹ ਬਹੁਤ ਵਧੀਆ ਕੰਮ ਕਰ ਰਿਹਾ ਉਹਦੇ ਤੇ ਜਿਹੜਾ ਪਰਚਾ ਝੂਠਾ ਦਰਜ ਕੀਤਾ ਗਿਆ ਹੈ ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ ਅਸੀਂ ਸਾਰੀਆਂ ਸਮੂਚੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਆ ਇਹ ਅਸੀਂ ਇਕੱਠੇ ਹੋ ਕੇ ਇਹ ਪਰਚਾ ਰੱਦ ਕਰਾਵਾਂਗੇ ਤੇ ਉਲਟਾ ਬਲਕਾਰ ਸਿੱਧੂ ਤੇ ਪਰਚਾ ਦਰਜ ਕਰਾਵਾਂਗੇ ਮੈਂ ਇੱਕ ਨੁਮਾਇੰਦਾ ਹੁੰਦਾ ਹਲਕਾ ਪਤਨੀ ਕਿੰਨੇ ਲੱਖਾਂ ਵੋਟਾਂ ਪਾ ਕੇ ਜਿਹੜਾ ਹੈਗਾ ਜਿਤਾਉਣਾ ਮਤਲਬ ਤਾਂ ਲੱਖਾਂ ਲੋਕਾਂ ਦੀ ਸੋਚ ਵੀ ਇੱਕ ਨੁਮਾਇੰਦੇ ਦੇ ਨਾਲ ਹੁੰਦੀ ਹੈ ਪਰ ਜੇਕਰ ਇੱਕ ਨੁਮਾਇੰਦੇ ਦੇ ਵੱਲੋਂ ਹੀ ਔਰਤਾਂ ਦੇ ਪ੍ਰਤੀ ਕਿਉਂਕਿ ਔਰਤਾਂ ਨੂੰ ਸਨਮਾਨ ਦੀ ਗੱਲ ਇਹਨਾਂ ਨੇ 1100 ਰੁਪਏ ਦੇ ਵਿੱਚ ਕੀਤੀ ਸੀ ਕਿ ਸਨਮਾਨ ਰਾਸ਼ੀ ਦੇਵਾਂਗੇ ਪਰ ਜਦੋਂ ਐਸੀਆਂ ਸਾਹਮਣੇ ਆ ਜਾਣ ਵਾਇਰਲ ਆਡੀਓਜ਼ ਵਾਇਰਲਾਈਜ਼ਿੰਗ ਐਸੀਆਂ ਆ ਜਾਣ ਜਿਦੇ ਵਿੱਚ ਔਰਤਾਂ ਦੇ ਬਾਰੇ ਇਡੀ ਭੱਦੀ ਸ਼ਬਦਾਬਲੀ ਵਰਤੀ ਜਾਵੇ ਜਿਹੜੇ ਨੂੰ ਸ਼ਾਇਦ ਆਪਾਂ ਸੁਣ ਵੀ ਨਹੀਂ ਸਕਦੇ ਪਰਿਵਾਰ ਦੇ ਵਿੱਚ ਬੈਠ ਕੇ ਮਤਲਬ ਇੱਕ ਐਮਐਲਏ ਦੇ ਹਲਕੇ ਦੇ ਐਮਐਲਏ ਦੀ ਜਿਹੜਾ ਜਿਹੜਾ ਨੁਮਾਇੰਦਗੀ ਕਰਦਾ ਲੱਖਾਂ ਲੋਕਾਂ ਦੀ ਉਹਦੀ ਐਸੀ ਸੋਚ ਹੋਣਾ ਦੇਖੋ ਲੋਕ ਨਾ ਅੱਕੇ ਪੈ ਸੀ ਪਿਛਲੇ ਮਤਲਬ 75 ਸਾਲਾਂ ਤੋਂ ਤੇ ਉਹਨਾਂ ਨੂੰ ਜਦੋਂ ਇਹ ਕਿ ਨਾਰਾ ਦਿੱਤਾ ਗਿਆ ਨਾ ਵੀ ਲੋਕ ਲਵਾਉਣਾ ਜਾਂ ਨਾਰਾ ਸੀ ਇਨਕਲਾਬ ਦਾ ਹਨਾ ਤੇ ਲੋਕਾਂ ਨੂੰ ਲੱਗਾ ਵੀ ਸ਼ਾਇਦ ਬਦਲਾ ਆਊਗਾ ਬਦਲਾ ਦੀ ਰਾਜਨੀਤੀ ਲੈ ਕੇ ਆਏ ਤੇ ਲੋਕਾਂ ਨੇ ਇੱਕ ਬੜੀ ਵੱਡੀ ਉਮੀਦ ਰੱਖੀ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਇੱਕ ਉਮੀਦ ਨਾਲ ਇਹਨਾਂ ਨੂੰ ਜਿਤਾਇਆ ਸੀ ਪਰ ਜਿੱਦਣ ਦੇ ਜਿੱਤ ਗਏ ਆ ਇਨਾਂ ਦੇ ਇਕੱਲੇ ਇਹਦੀ ਮਾਨਸਿਕਤਾ ਕੀ ਇਹਨਾਂ ਦੇ ਬਹੁਤ ਸਾਰੇ ਐਮਐਲਏਆਂ ਦੀਆਂ ਹੋਰ ਔਰਤਾਂ ਦੇ ਨਾਲ ਮਤਲਬ અપਮਾਨਜਨਕ ਜਾਂ ਅਸ਼ਲੀਲ ਵੀਡੀਓ ਆਈਆਂ ਨੇ ਜਿਦੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਇੰਨੀ ਮਤਲਬ ਮੈਂ ਗਲਤ ਗੱਲਾਂ ਕਈਆਂ ਦੇ ਮੂੰਹੋਂ ਸੁਣੀਆਂ ਨੇ ਵੀ ਇਹ ਕਿਹੋ ਜੀਆਂ ਗੱਲਾਂ ਕਰਦੇ ਨੇ ਚਲੋ ਉਹਨਾਂ ਦੇ ਤੱਤ ਪ੍ਰੂਫ ਸਾਡੇ ਕੋਲ ਬੇਸ਼ੱਕ ਨਾ ਹੋਣ ਪਰ ਮੇਰੇ ਕੋਲ ਬਹੁਤ ਸਾਰੇ ਲੋਕ ਗੱਲਾਂ ਲੋਕਾਂ ਨੇ ਦੱਸੀਆਂ ਐ ਵੀ ਇਹਨਾਂ ਦੇ ਐਮਐਲਏ ਇਦਾਂ ਦੀਆਂ ਗੱਲਾਂ ਕਰਦੇ ਆ ਜਾਂ ਇਹਨਾਂ ਦੇ ਮੋਰੀ ਲੀਡਰ ਜਿਹੜੇ ਨੇ ਉਹ ਇਦਾਂ ਦੀਆਂ ਗੱਲਾਂ ਕਰਦੇ ਆ ਇੱਕ ਐਮਐਲਏ ਜਿਹੜਾ ਆ ਉਹ ਕਿੰਨੇ ਲੱਖਾਂ ਲੋਕਾਂ ਦੀ ਨੁਮਾਇੰਦਗੀ ਕਰਦਾ ਔਰਤਾਂ ਦੇ ਨਾਲ ਵੀ ਧੱਕਾ ਹੋਵੇ ਤੇ ਉਹ ਆਸ ਰੱਖਦੀਆਂ ਨੇ ਕਿ ਸਾਡਾ ਨੁਮਾਇੰਦਾ ਇਹ ਅਸੀਂ ਇਹਦੇ ਕੋਲ ਜਾਵਾਂਗੇ ਅਸੀਂ ਇਹਨੂੰ ਜਿਤਾਇਆ ਅਸੀਂ ਇਹਨੂੰ ਵੋਟ ਪਾਈ ਉਹਨਾਂ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਆ ਪਰ ਜੇ ਉਹੀ ਇੰਨੀ ਗੰਦੀ ਮਾਨਸਿਕਤਾ ਰੱਖੇ ਕਿ ਔਰਤਾਂ ਹੁਣ ਦਿਨ ਰਾਤ ਮੇਰੇ ਕੋਲੇ ਆ ਜਾਂ ਉਹ ਸਮਝੇ ਵੀ ਹੁਣ ਮੇਰੇ ਕੋਲੇ ਰਾਜਸੀ ਸੱਤਾ ਆ ਗਈ ਆ ਤਾਕਤ ਆ ਮੇਰੇ ਕੋਲੇ ਮੈਂ ਜੋ ਮਰਜ਼ੀ ਕਰ ਲਵਾਂ ਮੇਰੇ ਤੇ ਕਿਹੜਾ ਕੋਈ ਮਤਲਬ ਮੈਨੂੰ ਕਿਹੜਾ ਕੋਈ ਰੋਕ ਸਕਦਾ ਇਹ ਇਦਾਂ ਦੀ ਉਹ ਮਾਨਸਿਕਤਾ ਰੱਖਣ ਇਹ ਬਹੁਤ ਮਾੜੀ ਗੱਲ ਆ ਇਨੂੰ ਸਾਡੇ ਲੋਕ ਪੰਜਾਬੀ ਲੋਕ ਬਿਲਕੁਲ ਸਹਿਨ ਨਹੀਂ ਕਰਨਗੇ ਅਸੀਂ ਸਾਡੇ ਲੋਕਾਂ ਚ ਅਜੇ ਗੈਰਤ ਜਿਉਂਦੀ ਆ ਜੀ ਸਮਾਂ ਤਾਂ ਬਹੁਤ ਹੋਤਾ ਹੈ ਜੀ ਧੰਨਵਾਦ ਜੀ ਤੁਸੀਂ ਵੀ ਇਸ ਤੇ ਵਾਪਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਜੁੜੇ ਰਹੋ ਆ ਰਹੇ ਹਾਂ ਵੀ ਟੈਲੀਵਿਜ਼ਨ ਦੇ ਨਾਲ ਹੁਣ ਆਪਣੇ ਦੋਸਤ ਜਸ ਕਰੇ ਬੰਦੇ ਇਜਾਜ਼ਤ ਧੰਨਵਾਦ ਜੀ